ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਸਾ Aneele Kumbh Bhrale Udak Thakur Ko Ishnan Kro। 42 lakh ਜੀ ਜਲ ਮਹਿ ਹੋਤੇ, ਬੀਠਲ ਭੈਲਾ ਕਾਇ ਕਰੋ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਨਾਨਕ ਨਾਮ ਲੇਵਾ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਸ਼ਬਦ ਭਗਤ ਨਾਮਦੇਵ ਜੀਆਂ ਦਾ ਰਾਗ ਆਸਾ ਦੇ ਵਿੱਚ 485 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ ਕਿ ਪਰਮਾਤਮਾ ਪਹਿਲਾਂ ਹੀ ਹਰ ਥਾਂ ਮੌਜੂਦ ਹੈ। ਇਸ ਦੇ ਲਈ ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਆਨੀਲੇ ਕੁੰਭ ਭਰਾਈਲੇ ਊਦਕ। ਆਨੀਲੇ ਕਹਿੰਦੇ ਨੇ ਲਿਆਂਦਾ, ਕੁੰਭ ਕਹਿੰਦੇ ਨੇ ਘੜਾ, ਭਰਾਈਲੇ ਭਰਾਇਆ, ਉਦਕ ਪਾਣੀ ਨਾਲ। ਠਾਕੁਰ ਕੋ ਇਸ਼ਨਾਨ ਕਰੋ। ਠਾਕੁਰ ਕਹਿੰਦੇ ਨੇ ਮੂਰਤੀ ਨੂੰ, ਬੁੱਤ ਨੂੰ, ਕਉ ਨੂੰ, ਕਰੋ ਮੈਂ ਕਰਾਵਾਂ। 42 ਲੱਖ ਜੀ ਜਲ ਮੈਂ ਹੋਤੇ। ਪਰ ਕਹਿੰਦੇ 42 ਲੱਖ ਜਿਹੜੀਆਂ ਜੂਨਾਂ ਨੇ ਉਹ ਪਾਣੀ ਦੇ ਵਿੱਚ ਨੇ। ਜਲ ਮੈਂ ਹੋਤੇ ਬੀਠਲ ਭੈਲਾ ਕਾਏ ਕਰੋ। ਬੀਠਲ ਕਹਿੰਦੇ ਨੇ ਮਾਇਆ ਦੇ ਪ੍ਰਭਾਵ ਤੋਂ ਪਰੇ ਹਰੀ। ਭੈਲਾ ਕਹਿੰਦੇ ਨੇ ਮਰਾਠੀ ਬੋਲੀ ਦੇ ਵਿੱਚ ਭੂਤਕਾਲ ਬਣਾਉਣ ਵਾਸਤੇ ਕਿਰਿਆ ਧਾਤੂ ਦੇ ਅਖੀਰ ਵਿੱਚ ਲਾ ਲਾ ਲਈਦਾ ਹੈ। ਜਿਵੇਂ ਆ ਤੋਂ ਆਈਲਾ, ਕੂਪ ਤੋਂ ਕੋਪਿਲਾ, ਭੂੰ ਤੋਂ ਭੋਇਲਾ ਜਾਂ ਪਹਿਲਾ ਵਸਦਾ ਹੈ। ਇਸ ਦਾ ਮਤਲਬ ਹੈ ਕਿ ਪਰਮਾਤਮਾ ਵਸਦਾ ਸੀ, ਮੌਜੂਦ ਸੀ। ਕਾਏ ਕਰੋ ਕਹਿੰਦੇ, ਕਾਏ ਕਹਿੰਦੇ ਨੇ ਕਾਹਦੇ ਲਈ, ਕਿਉਂ? ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਘੜਾ ਲਿਆ ਕੇ ਉਸ ਵਿੱਚ ਪਾਣੀ ਭਰਾ ਕੇ ਜੇ ਮੈਂ ਮੂਰਤੀ ਨੂੰ ਇਸ਼ਨਾਨ ਕਰਾਵਾਂ ਤਾਂ ਉਹ ਇਸ਼ਨਾਨ ਪ੍ਰਵਾਨ ਨਹੀਂ। ਪਾਣੀ ਜੂਠਾ ਹੈ, ਕਿਉਂਕਿ ਪਾਣੀ ਵਿੱਚ 42 ਲੱਖ ਜੂਨਾਂ ਦੇ ਜੀਵ ਰਹਿੰਦੇ ਹਨ, ਪਰ ਮੇਰਾ ਨਿਰਲੇਪ ਪ੍ਰਭੂ ਤਾਂ ਪਹਿਲਾਂ ਹੀ ਉਹਨਾਂ ਜੀਵਾਂ ਵਿੱਚ ਵਸਦਾ ਸੀ ਤੇ ਇਸ਼ਨਾਨ ਕਰ ਰਿਹਾ ਸੀ, ਤਾਂ ਫਿਰ ਮੂਰਤੀ ਨੂੰ ਮੈਂ ਕਾਹਦੇ ਲਈ ਇਸ਼ਨਾਨ ਕਰਾਵਾਂ? ਜਤਰ ਜਾਓ ਤਤ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਰਹਾਓ। ਜਤਰ ਕਹਿੰਦੇ ਨੇ ਜਿੱਥੇ, ਜਾਓ ਮੈਂ ਜਾਂਦਾ ਹਾਂ, ਬੀਠਲ ਪਹਿਲਾ ਉਹ ਪਰਮਾਤਮਾ ਉੱਥੇ ਪਹਿਲਾਂ ਹੀ ਮੌਜੂਦ ਹੈ। ਮਹਾ ਆਨੰਦ, ਬੜੇ ਹੀ ਆਨੰਦ ਦੇ ਵਿੱਚ, ਕਰੇ ਸਦ ਕੇਲਾ। ਕੇਲਾ ਕਹਿੰਦੇ ਨੇ ਚੋਜ ਤਮਾਸ਼ੇ। ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਮੈਂ ਜਿੱਧਰ ਜਾਂਦਾ ਹਾਂ ਉਧਰ ਹੀ ਨਿਰਲੇਪ ਪ੍ਰਭੂ ਮੌਜੂਦ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਬੜੇ ਆਨੰਦ ਚੋਜ ਤਮਾਸ਼ੇ ਕਰ ਰਿਹਾ ਹੈ। ਆਨੀਲੇ ਫੂਲ ਪਰੋਇਲੇ ਮਾਲਾ, ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਭਵਰੈ, ਬੀਠਲ ਪਹਿਲਾ ਕਾਏ ਕਰੋ। ਆ ਨੀਲੇ ਫੂਲ, ਫੁੱਲ ਲਿਆ ਕੇ, ਪਰੋਇਲੇ ਮਾਲਾ, ਮਾਲਾ ਪਰੋ ਲਈ, ਠਾਕੁਰ ਕੀ ਹਉ ਪੂਜ ਕਰੋ। ਠਾਕੁਰ ਕਹਿੰਦੇ ਨੇ ਮੂਰਤੀ ਨੂੰ, ਹਉ ਮੈਂ ਪੂਜ ਕਰੋ, ਮੈਂ ਪੂਜਾ ਕਰਾਂ। ਪਹਿਲੇ ਬਾਸ ਲਈ ਹੈ ਭਵਰੈ, ਪਰ ਸਭ ਤੋਂ ਪਹਿਲਾਂ ਜਿਹੜੀ ਉਹਦੀ ਸੁਗੰਧੀ ਸੀ ਭਵਰੇ ਨੇ ਲੈ ਲਈ। ਬਾਸ ਕਹਿੰਦੇ ਨੇ ਸੁਗੰਧੀ, ਭਵਰਾ ਭੌਰਾ। ਬੀਠਲ ਪਹਿਲਾ ਕਾਏ ਕਰੋ, ਪਰ ਉਹ ਜਿਹੜਾ ਬੀਠਲ ਸੀ, ਮਾਇਆ ਤੋਂ ਨਿਰਲੇਪ ਪ੍ਰਭੂ ਸੀ, ਉਹ ਭਵਰੇ ਦੇ ਵਿੱਚ ਪਹਿਲਾਂ ਹੀ ਮੌਜੂਦ ਹੋ ਕੇ ਉਸਨੇ ਫੁੱਲਾਂ ਤੋਂ ਸੁਗੰਧੀ ਲੈ ਲਈ। ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਫੁੱਲ ਲਿਆ ਕੇ ਤੇ ਮਾਲਾ ਪਰੋ ਕੇ ਜੀ ਮੈਂ ਮੂਰਤੀ ਦੀ ਪੂਜਾ ਕਰਾਂ, ਤਾਂ ਉਹ ਫੁੱਲ ਜੂਠੇ ਹੋਣ ਕਰਕੇ ਉਹ ਪੂਜਾ ਪ੍ਰਵਾਨ ਨਹੀਂ, ਕਿਉਂਕਿ ਉਹਨਾਂ ਫੁੱਲਾਂ ਦੀ ਸੁਗੰਧੀ ਪਹਿਲਾਂ ਭੌਰੇ ਨੇ ਲੈ ਲਈ। ਪਰ ਮੇਰਾ ਬੀਠਲ ਤਾਂ ਪਹਿਲਾਂ ਹੀ ਉਸ ਭੌਰੇ ਵਿੱਚ ਵਸਦਾ ਸੀ ਤੇ ਸੁਗੰਧੀ ਲੈ ਰਿਹਾ ਸੀ, ਤਾਂ ਫਿਰ ਇਹਨਾਂ ਫੁੱਲਾਂ ਨਾਲ ਮੂਰਤੀ ਦੀ ਪੂਜਾ ਮੈਂ ਕਾਹਦੇ ਲਈ ਕਰਾਂ? ਆਨੀਲੇ ਦੂਧ ਰਿੰਧਾਈਲੇ ਖੀਰੰਗ, ਠਾਕੁਰ ਕਉ ਨੈਵੇਦ ਕਰੋ। ਪਹਿਲੇ ਦੂਧ ਬਿਟਾਰਿਓ ਵਛਰੈ, ਬੀਠਲ ਪਹਿਲਾ ਕਾਇ ਕਰੋ। ਆ ਨੀਲੇ ਦੂਧ, ਦੁੱਧ ਲਿਆ ਕੇ, ਰਿੰਧਾਈਲੇ ਖੀਰੰਗ, ਰਿੰਧਾਈਲੇ ਕਹਿੰਦੇ ਨੇ ਰਿੰਨ ਲਈ, ਖੀਰੰਗ ਖੀਰ। ਠਾਕੁਰ ਕੋ ਨੈਵੇਦ ਕਰੋ। ਨੈਵੇਦ ਕਹਿੰਦੇ ਨੇ ਮੂਰਤੀ ਅੱਗੇ ਖਾਣ ਵਾਲੇ ਪਦਾਰਥ ਦੀ ਭੇਟ। ਪਹਿਲੇ ਦੂਧ, ਪਹਿਲਾਂ ਦੁੱਧ, ਬਿਟਾਰਿਓ ਬਛਰੇ ਜੂਠਾ ਕੀਤਾ, ਬਿਟਾਰਿਓ ਕਹਿੰਦੇ ਨੇ ਜੂਠਾ ਕੀਤਾ, ਬਛਰੈ ਬੱਛੇ ਨੇ। ਬੀਠਲ ਪਹਿਲਾ ਕਾਏ ਕਰੋ, ਉਹ ਬੀਠਲ ਪਹਿਲਾਂ ਹੀ ਉਸ ਬੱਛੇ ਦੇ ਵਿੱਚ ਵਸਦਾ ਸੀ। ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਦੁੱਧ ਲਿਆ ਕੇ ਖੀਰ ਰਿੰਨ ਕੇ ਜੇ ਮੈਂ ਇਹ ਖਾਣ ਵਾਲਾ ਉੱਤਮ ਪਦਾਰਥ ਮੂਰਤੀ ਅੱਗੇ ਭੇਟ ਰੱਖਾਂ ਤਾਂ ਦੁੱਧ ਜੂਠਾ ਹੋਣ ਕਰਕੇ ਭੋਜਨ ਪ੍ਰਵਾਨ ਨਹੀਂ, ਕਿਉਂਕਿ ਚੋਣ ਵੇਲੇ ਪਹਿਲਾਂ ਬੱਛੇ ਨੇ ਦੁੱਧ ਜੂਠਾ ਕਰ ਦਿੱਤਾ ਸੀ। ਪਰ ਮੇਰਾ ਬੀਠਲ ਤਾਂ ਪਹਿਲਾਂ ਹੀ ਉਸ ਬੱਛੇ ਵਿੱਚ ਵਸਦਾ ਸੀ ਤੇ ਦੁੱਧ ਪੀ ਰਿਹਾ ਸੀ, ਤਾਂ ਇਸ ਮੂਰਤੀ ਅੱਗੇ ਮੈਂ ਕਿਉਂ ਨੈਵੇਦ ਭੇਟਕ ਧਰਾਂ? ਇਬੇ ਬੀਠਲ ਉਭੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਾਣਵੈ, ਪੂਰ ਰਹਿਓ ਤੂੰ ਸਰਬ ਮਹੀ। ਇਬੈ ਬੀਠਲ, ਇਬੈ ਕਹਿੰਦੇ ਨੇ ਹੇਠਾਂ, ਉਭੈ ਉਤਾਂ ਉੱਪਰ। ਬੀਠਲ ਬਿਨ ਸੰਸਾਰ ਨਹੀਂ, ਉਸ ਅਕਾਲ ਪੁਰਖ ਤੋਂ ਬਿਨਾਂ ਕੋਈ ਵੀ ਸੰਸਾਰ ਦੀ ਸ਼ੈ ਨਹੀਂ ਜਿਸ ਵਿੱਚ ਪਰਮਾਤਮਾ ਮੌਜੂਦ ਨਹੀਂ। ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ, ਥਨੰਤਰ ਕਹਿੰਦੇ ਨੇ ਥਾਨ ਔਰ ਅੰਤਰ ਨੂੰ ਇਕੱਠਾ ਕਰਕੇ ਥਾਨ ਥਨੰਤਰ, ਥਾਂ ਥਾਂ ਅੰਤਰ, ਹਰ ਥਾਂ ਵਿੱਚ। ਪ੍ਰਣਵੈ ਬੇਨਤੀ ਕਰਦਾ ਹੈ, ਪੂਰ ਰਹਿਓ ਤੂੰ ਸਰਬ ਮਹੀ।
ਪਰਮਾਤਮਾ ਹਰ ਇੱਕ ਸ਼ੈ ਦੇ ਵਿੱਚ ਮੌਜੂਦ ਹੈ। ਸਰਬ ਮਹੀ ਧਰਤੀ, ਮਹੀ ਕਹਿੰਦੇ ਨੇ ਧਰਤੀ ਨੂੰ, ਸਰਬ ਮਹੀ ਸਾਰੀ ਸ੍ਰਿਸ਼ਟੀ ਵਿੱਚ। ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ, ਜਗਤ ਵਿੱਚ ਹੇਠਾਂ ਉਤਾਂ ਹਰ ਥਾਂ ਬੀਠਲ ਹੀ ਬੀਠਲ ਹੈ। ਬੀਠਲ ਤੋਂ ਸੱਖਣਾ ਜਗਤ ਰਹਿ ਹੀ ਨਹੀਂ ਸਕਦਾ। ਨਾਮਦੇਵ ਉਸ ਬੀਠਲ ਅੱਗੇ ਬੇਨਤੀ ਕਰਦਾ ਹੈ, ਹੇ ਬੀਠਲ, ਤੂੰ ਸਾਰੀ ਸ੍ਰਿਸ਼ਟੀ ਵਿੱਚ ਹਰ ਥਾਂ ਵਿੱਚ ਭਰਪੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।